ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਜੀ, ਕਿਵੇਂ ਹੋ ਸਾਰੇ? ਤੇ ਲਓ ਜੀ, ਅੱਜ ਆਪਾਂ ਆਏ ਵੇ ਦੁਬਾਰੇ ਫਿਰ ਖੇਤਾਂ ਦੇ ਵਿੱਚ। ਤੇ ਇਹ ਦੇਖੋ ਪਿੱਛੇ, ਇਹ ਖੇਤ ਦੀਆਂ ਆਪਾਂ ਨੇ ਵੱਟਾਂ ਐਨ ਪਾਤੀਆਂ ਤੀਆਂ ਕੱਲ੍ਹ, ਐਨ ਤਿਆਰ ਕਰ ਗਏ। ਤੇ ਬਸ ਹੁਣ ਜਦ ਥੋੜ੍ਹਾ ਜਿਹਾ ਮੀਂਹ ਪੈ ਗਿਆ ਤੇ ਨਾਲ ਲੱਗਦਾ ਹੀ ਆਪਾਂ ਨੇ ਇਹਨੂੰ ਪਾਣੀ ਛੱਡ ਕੇ ਇਹਦਾ ਕੱਦੂ ਕਰਕੇ ਝੋਨਾ ਲਾ ਦੇਣਾ। ਤੇ ਇੱਧਰ ਤਾਂ 1.5 ਕਿੱਲਾ ਨੀਚੇ, ਤੇ ਇਹਨੂੰ ਅੱਜ ਲੱਗੇ ਵੇ ਕਰਨ ਤਿਆਰੀ। ਇਹ ਦੇਖੋ, ਆਪਾਂ ਨੇ ਨਾਲ ਇਹ ਖੇਤ ਨਾ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਂਦੇ ਆ ਵੀ ਉਹ ਹੈ ਉੱਚਾ ਨੀਵਾਂ ਹੈ, ਤਾਂ ਇੱਥੇ ਨੂੰ ਖੱਡਾਂ ਹੋ ਜਾਂਦੀਆਂ ਬਹੁਤ ਜ਼ਿਆਦਾ। ਤਾਂ ਕਰਕੇ ਆਪਾਂ ਨੇ ਇਹ ਜਿਹੜੀ 5-5 ਫੁੱਟ 6-6 ਜਗ੍ਹਾ ਛੱਡ ਲਈ। ਇੱਥੇ ਆਪਾਂ ਨੇ ਜਿਹੜੀ ਬੈੱਡ ਵਾਲੀ ਮੱਕੀ ਹੈ ਨਾ, ਉਹ ਬੀਜ ਦੇਣੀ ਹੈ ਖਾਣੇ ਵਾਸਤੇ। ਨਾਲੇ ਤਾਂ ਮੱਕੀ ਹੋ ਜੂਗੀ ਤੇ ਪਾਣੀ ਮੱਕੀ ਨੂੰ ਥੋੜ੍ਹਾ ਹੀ ਲੱਗਦਾ। ਇੱਧਰ ਤੇ ਸਲਾਬ ਸਲੂਬ ਬਾਜੀ ਕਰਨੀ ਥੋੜ੍ਹੀ ਜਿਹੀ, ਤੇ ਕਿਉਂਕਿ ਆਏਂ ਆ ਲਾਗ ਪਰ ਤਾਂ ਖੜ੍ਹਨਾ ਵੀ ਨਹੀਂ ਹੈਗਾ ਪਾਣੀ ਨੇ, ਖੱਡਾਂ ਹੋ ਜਾਣੀਆਂ। ਤੇ ਇੱਧਰ ਲਓ ਜੀ, ਹੁਣ ਲੱਗੇ ਵੇ ਕਰਨ ਖੇਤ ਤਿਆਰ ਆਪਾਂ। ਤੇ ਇੱਕ ਵਾਰ ਇਹਨਾਂ ਦੇ ਨਾਲ ਨਾਲ ਫਾਲਿਆਂ ਨਾਲ ਫਾਲੇ ਮਾਰਤੇ ਖੇਤ ਦੇ ਵਿੱਚ। ਹੁਣ ਆਪਾਂ ਨੇ ਸੁਹਾਗੇ ਨਾਲ ਮਿੱਟੀ ਲਾ ਦੇਣੀ ਹੈ। ਇਹ ਦੇਖੋ ਜੀ, ਲਓ ਆਪਾਂ ਨੇ ਫਾਲਿਆਂ ਦੇ ਨਾਲ ਨਾ ਥੋੜ੍ਹਾ ਥੋੜ੍ਹਾ ਪੱਟਤਾ। ਹੁਣ ਇਹਦੇ ਨਾਲ ਆਪਾਂ ਨੇ ਇੱਥੇ ਸੁਹਾਗੇ ਦੇ ਨਾਲ ਮਿੱਟੀ ਲਾ ਦੇਣੀ ਹੈ ਇਹਦੇ ਉੱਪਰ। ਹਾਂ, ਤੇ ਐਨ ਵਧੀਆ ਮਜ਼ਬੂਤ ਡੌਲ ਬਣਾ ਕੇ ਬਸ ਫਿਰ ਇਹ ਹੈ ਵੀ ਬਸ ਪਾਣੀ ਛੱਡਣਾ ਹੀ ਹੈ, ਮੁੜ ਕੇ ਡੌਲਾਂ ਪਰ ਗੇੜਾ ਮਾਰਨ ਦੀ ਲੋੜ ਨਹੀਂ ਹੈਗੀ। ਤੇ ਨਹੀਂ ਤਾਂ ਜੇ ਵੱਟਾਂ ਛੋਟੀਆਂ ਪਾਈਆਂ ਵੀ ਹੋਵੇ ਨਾ, ਇਹੀ ਆ ਜੀ ਮੀਂਹ ਆ ਗਿਆ ਵੀ ਚਲੋ ਜੀ ਭੱਜ ਲਓ ਖੇਤ ਨੂੰ ਤੇ ਦੇਖੋ ਕਿਤੇ ਜਾ ਕੇ ਡੌਲ ਤਾਂ ਨਹੀਂ ਟੁੱਟ ਗਈ। ਤਾਂ ਜੇ ਜ਼ਿਆਦਾ ਹੀ ਆ ਜਾਵੇ ਫਿਰ ਕਿਤੇ ਟੁੱਟ ਜਾਂਦੀ ਹੈ। ਸਾਡੇ ਖੇਤ ਦੀ ਤਾਂ ਜਿਹੜੀਆਂ ਅਸੀਂ ਚੜ੍ਹਾਉਂਦੇ ਆ, ਨਹੀਂ ਵੀ ਵੱਟਾਂ ਨਹੀਂ ਟੁੱਟਦੀਆਂ ਜਲਦੀ ਜਲਦੀ। ਉਹ ਜੀ ਜਿਹੜੀ ਆਪਾਂ ਨੇ ਆ ਡੌਲ ਛਿੱਲੀ ਤੀ, ਹੁਣ ਇਹਦੇ ਪਰ ਸੁਹਾਗੇ ਦੇ ਨਾਲ ਮਿੱਟੀ ਲਾ ਦੇਣੀ ਹੈ। ਤੇ ਮੈਨੂੰ ਲੱਗਦਾ ਇੱਕ ਸਾਈਡ ਨੂੰ ਥੋੜ੍ਹਾ ਟੇਢਾ ਹੈ, ਚਲੋ ਦੇਖਦੇ ਹਾਂ ਲਾ ਕੇ ਇੱਕ ਦੋ ਸੁਹਾਗਾ। ਬਸ ਥੋੜ੍ਹਾ ਪਿੱਛੇ ਹੀ ਰੱਖੇ ਕਰ। ਬਸ। ਕਹੀ ਦੇ ਨਾਲ ਇਹਨੇ ਗੱਲ ਨਹੀਂ ਬਣਦੀ, ਕਹੀ ਨਾਲ ਥੋੜ੍ਹੀ ਮਿੱਟੀ ਰੱਖ ਹੁੰਦੀ ਹੈ, ਸੁਹਾਗੇ ਦੇ ਨਾਲ ਐਨ ਫਿਰ ਪੂਰੀ ਰੱਖ ਹੋ ਜਾਂਦੀ ਹੈ। ਇਹਦੇ ਵਿੱਚ ਐਂ ਵੀ ਇੱਕ ਵਾਰ ਲਾਈ ਵੀ ਨਾ ਮਿੱਟੀ, ਫਿਰ ਜਿੰਨਾ ਮਰਜ਼ੀ ਮੀਂਹ ਆਈ ਜਾਵੇ, ਫਿਰ ਇਹ ਨਹੀਂ ਹੈਗਾ ਵੀ ਡੌਲ ਟੁੱਟ ਜਾਊਗੇ। ਤੇ ਲਓ ਜੀ, ਆਹ ਤਾਂ ਦੇਖੋ ਆਪਾਂ ਡੌਲ ਬਣਾਤੀ ਤੇ ਹੁਣ ਰਹਿ ਗਈ ਆਹ ਡੌਲ ਜਿਹੜੀ ਤੁਹਾਨੂੰ ਦਿਖਾਉਂਦੇ ਆ ਸਵਾਰ ਕੇ। ਬਸ।
ਆਹ ਤੀ ਡੌਲ, ਉਹ ਦੇਖੋ, ਐਨ ਬਣਾਤੀ ਇੱਧਰ ਵਾਲੀ ਵੀ, ਤੇ ਆਹ ਡੌਲ ਵੀ ਐਨ ਬਣਾਤੀ ਇੱਧਰ। ਤੇ ਹੁਣ ਚੱਲੇ ਉੱਧਰ ਦੂਜੇ ਖੇਤ ਦੇ ਵਿੱਚ, ਇੱਕ ਉੱਪਰ ਵਾਲਾ ਏ। ਤੇ ਲਓ ਜੀ, ਆਹ ਬਣਾਤੀ ਡੌਲ, ਦੇਖੋ ਐਨ ਇੱਕ ਨੰਬਰ। ਤੇ ਆਹ ਵੀ ਡੌਲ ਬਣ ਗਈ। ਤੇ ਹੁਣ ਇਹ ਆਹ ਖੇਤ ਤਾਂ ਤਿਆਰ ਹੋ ਗਿਆ। ਦੇਖੋ, ਡੌਲਾਂ ਆਪਾਂ ਨੇ ਪਾਤੀਆਂ ਸਾਰੇ ਖੇਤ ਦੀਆਂ, ਲਾਤੀਆਂ, ਆਲੇ ਦੁਆਲੇ ਮਿੱਟੀ ਲਾਤੀ। ਆਹ ਉੱਪਰ ਵਾਲੇ ਖੇਤ ਦੀਆਂ ਵੀ ਲਾਤੀਆਂ ਤੇ ਉੱਧਰ ਪਰਲੀ ਸਾਈਡ ਤੇ ਜਿਹੜੇ ਖੇਤ, ਉੱਧਰ ਵੀ ਸਾਰੀ ਤਿਆਰ ਕਰਤੇ। ਲਓ ਜੀ, ਨਿਬੜ ਗਿਆ ਆਪਣਾ ਸਾਰਾ ਕੰਮ ਅੱਜ। ਡੌਲਾਂ ਵਾਲਾ ਨਿਬੇੜਤਾ ਸਾਰਾ ਆਪਾਂ ਨੇ। ਜਿੰਨੀਆਂ ਵੀ ਹੈਗੀਆਂ ਨੇ ਸਾਰੀਆਂ ਚੜ੍ਹਾਤੀਆਂ, ਜਿੰਨੀਆਂ ਚੂਹੇ ਨੇ ਵੱਢੀਆਂ ਹੋਈਆਂ ਤੀਆਂ, ਪੱਟ ਪੱਟ ਕੇ ਕਹੀ ਦੇ ਨਾਲ, ਟਰੈਕਟਰ ਨਾਲ ਧੋ ਕੇ ਤੇ ਦੁਬਾਰੇ ਸੁਹਾਗੇ ਨਾਲ ਚੜ੍ਹਾਤੀਆਂ। ਤੇ ਆਹ ਦੇਖੋ ਉੱਚੀ ਐਨ, ਹੁਣ ਨਹੀਂ ਟੱਪਦੇ ਇਹਨਾਂ ਦੇ ਉੱਪਰੋਂ ਪਾਣੀ, ਜਿੰਨਾ ਮਰਜ਼ੀ ਮੀਂਹ ਆ ਜਾਵੇ। ਚਲੋ ਜੀ, ਅੱਜ ਸੁਬਾਹ ਦੇ ਲੱਗੇ ਵੇ ਆ ਤੇ ਮਹਾਂ ਉਮੀਦ ਤੀ, ਮਹਾਂ ਚਲੋ 2 ਵਜੇ ਤੱਕ ਸ਼ਾਇਦ ਨਿਬੜ ਜਾਵੇ ਕੰਮ, ਤੇ ਪਰ ਹੁਣ ਵੱਜ ਗਏ 4। ਅੱਜ ਰੋਟੀ ਵੀ ਨਹੀਂ ਖਾ ਹੋਈ ਦੁਪਹਿਰੇ ਵਾਲੀ। ਸੋ ਹੁਣ ਚੱਲਦੇ ਹਾਂ ਘਰ ਨੂੰ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।